ਬਰਾਮਦ ਹੋਏ ਨੇ, ਕਿਸ ਤਰ੍ਹਾਂ ਦੇ ਫੋਨ ਸੀ ਜੀ ਤੇ ਅੱਜ ਕੀ ਕਿੰਨੇ
ਅ, ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਇੱਕ ਸੌ ਅੱਸੀ ਫੋਨ ਜੋ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਸਾਈਬਰ ਕ੍ਰਾਈਮ ਟੀਮ ਨੇ ਰਿਟਰੀਵ ਕੀਤੇ ਹੈ, ਬਰਾਮਦ ਕੀਤੇ ਹੈ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਵੰਡਣ ਦੇ ਲਈ। ਇਹ ਇੱਕ ਸੌ ਅੱਸੀ ਫੋਨ ਸਾਡੇ C E I R portal ਹੈ ਜੋ ਜੋ ਇੱਕ ਦੇਸ਼ ਭਰ ਲੈਵਲ ਤੇ ਚੱਲਦਾ ਹੈਗਾ, ਉਸ ਪੋਰਟਲ ਦੇ ਰਾਹੀਂ ਸਾਡੀ ਟੀਮ ਨੇ, ਜੋ ਕਿ ਜੇਰ ਅਗਵਾਈ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਅਤੇ ਇੰਸਪੈਕਟਰ ਅ, ਸਾਈਬਰ ਕ੍ਰਾਈਮ ਐਸਐਚਓ ਹਰਜੀਤ ਅ, ਕੌਰ, ਇਹਨਾਂ ਦੇ ਟੀਮਸ ਨੇ ਬੜੀ ਮਿਹਨਤ ਕਰਕੇ, ਦਿਨ ਰਾਤ ਫੋਲੋ ਅਪ ਕਰਕੇ ਇਹ ਸਾਰੇ ਜਿਹੜੇ ਬਰਾਮਦਗੀਆਂ ਕਰਵਾਈਆਂ ਨੇ ਤੇ ਅੱਜ ਉਹ ਰਾਈਟਫੁਲ ਓਨਰਸ ਨੂੰ ਅਸੀਂ ਉਹ ਵੰਡਾਂਗੇ।
ਕੀ ਕਰ ਲੈਂਦੇ।
ਤੇ ਅਸੀਂ ਇਸੀ ਤਰੀਕੇ ਨਾਲ ਕੰਮ ਕਰਦੇ ਰਵਾਂਗੇ ਕਿ ਸਾਡੇ ਜਿਹੜੇ ਵੀ ਕੋਈ ਆਮ ਸਿਟੀਜ਼ਨਸ ਨੇ, ਉਹਨਾਂ ਦੀ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਅਸੀਂ ਸੋਲਵ ਕਰੀਏ ਅਤੇ ਅਗਰ ਕਿਸੇ ਦਾ ਫੋਨ ਮਿਸਪਲੇਸ ਹੋਇਆ ਹੈ, ਗੁਆਚਿਆ ਹੈ, ਕਿਤੇ ਮਿਸ ਹੋਇਆ ਹੈ, ਤਾਂ ਉਹ ਉਹਨਾਂ ਨੂੰ ਬਰਾਮਦ ਕਰਾ ਕੇ ਵਾਪਸ ਲੌਟਾ ਸਕੀਏ।
ਸਰ, ਇਹ ਕੀ ਇਕੱਲੇ ਲੋਸ ਵਾਲੇ ਨੇ ਜਿਹਨੇ ਗਿਰੇ ਉਹ ਫੋਨ ਸੀ ਜਾਂ ਜਿਹੜੇ ਕੋਈ ਚੋਰੀ ਹੋਏ ਨੇ ਜਾਂ ਫਿਰ ਕੋਈ ਚੱਕ ਕੇ ਲੈ ਗਿਆ ਸੀ ਜਾਂ ਲੁੱਟ ਖੋਹਾਂ ਦੇ ਵਿੱਚ ਉਹ ਫੋਨ ਸੀ, ਉਹ ਵੀ ਵਿੱਚ ਹੀ ਨੇ ਜੀ?
ਅ, ਹੁੰਦਾ ਇਹ ਹੈਗਾ ਕਿ ਜਦੋਂ ਵੀ ਕੋਈ ਕੰਪਲੇਂਟ ਆਂਦੀ ਹੈ, ਜਿਵੇਂ ਮਿਸ ਵੀ ਹੁੰਦਾ ਹੈ, ਤਾਂ ਉਹ ਮੋਸਟਲੀ ਸਾਂਝ ਕੇਂਦਰ ਤੇ ਲੋਕ ਜਾਂਦੇ ਹੈਗੇ ਤੇ ਆਪਣੀ ਕੰਪਲੇਂਟ ਦਿੰਦੇ ਆ। ਈਵਨ ਥਾਣਿਆਂ 'ਚ ਮਿਸਿੰਗ ਦੀ ਕੰਪਲੇਂਟ ਦੇ ਦਿੰਦੇ ਆ, ਸਾਡੇ ਕੋਲ ਵੀ ਇੱਥੇ ਦਿੰਦੇ ਆ। ਇਸ ਤੋਂ ਇਲਾਵਾ ਜਦੋਂ ਕਿਸੇ ਦਾ ਚੋਰੀ ਵੀ ਫੋਨ ਹੋ ਜਾਂਦਾ ਹੈ, ਕੋਈ ਸਨੈਚਿੰਗ ਵੀ ਹੁੰਦੀ ਹੈ, ਉਹ ਵੀ ਫੋਨ ਅਸੀਂ C E I R portal ਤੇ ਵੀ ਪਾਉਂਦੇ ਆ ਤਾਂ ਕਿ ਸਾਨੂੰ ਟਰੇਸ ਹੋਣ। ਫਿਲਹਾਲ ਜਿਹੜੇ ਇਹ ਸਾਰੇ ਫੋਨ ਹੈ, ਇਹ majority category lost and found ਵਾਲੇ ਹੀ ਨੇ।
ਹੂੰ। ਕੀ ਇਹਨਾਂ ਫੋਨਾਂ ਦੇ ਜ਼ਰੀਏ ਕਿਸੇ ਦੇ ਉੱਤੇ ਅ, ਮਾਮਲਾ ਵੀ ਦਰਜ ਕੀਤਾ ਗਿਆ ਜੀ? ਕਿਸੇ ਨੇ ਕੋਈ ਚੋਰੀ ਦਾ ਫੋਨ ਖਰੀਦਿਆ ਹੋਵੇ ਜਾਂ ਕਿਸੇ ਤਰ੍ਹਾਂ ਕੋਈ ਹੋਰ ਹੋਵੇ, ਕਿਸੇ ਨੂੰ ਇੱਦਾਂ ਕੋਈ ਅ, ਪਾਰਟੀ ਬਣਾ ਕੇ ਪਰਚਾ ਵੀ ਦਰਜ ਕੀਤਾ ਗਿਆ?
ਨਹੀਂ, ਐਸੇ ਬੇਸਿਕਲੀ ਜਦੋਂ ਅਸੀਂ ਇਸ ਤਰੀਕੇ ਨਾਲ ਫੋਨ ਬਰਾਮਦ ਕਰਦੇ ਹਾਂ ਤਾਂ ਸਾਨੂੰ ਮੈਜੋਰਿਟੀ ਕੇਸਿਸ ਇਹ ਪਤਾ ਚੱਲਦਾ ਹੈ ਕਿ ਕਿਸੇ ਨੇ ਬਿਨਾਂ ਕਿਸੇ ਮਾੜੇ ਇੰਟੈਂਸ਼ਨ ਦੇ ਅ, ਉਹ ਫੋਨ ਲਿਆ, ਕਿਸੇ ਨੂੰ ਕਿਤੇ ਮਿਲ ਗਿਆ, ਕਿਸੇ ਨੇ ਕਿਤੇ ਖਰੀਦ ਲਿਆ, ਤਾਂ ਇਸ ਲਈ ਅਸੀਂ ਉਹਨਾਂ ਨੂੰ ਗੁਨੇਗਾਰ ਨਹੀਂ ਮੰਨਦੇ ਜਦ ਕਿ ਜਦ ਤੱਕ ਸਾਨੂੰ ਇਹ ਨਾ ਕਲੀਅਰ ਹੋ ਜਾਏ ਕਿ ਉਹਨਾਂ ਦਾ ਇਸ ਦੇ ਵਿੱਚ ਕੋਈ ਮਾੜਾ ਕਾਰਗੁਜ਼ਾਰੀ ਉਸ ਦੇ ਪਿੱਛੇ ਜਾਂ ਉਹਨਾਂ ਦਾ ਹੱਥ ਹੈ ਕੋਈ ਗਿਰੋਹ ਦੇ ਵਿੱਚ ਸ਼ਾਮਿਲ ਹੋਣ ਪ੍ਰਤੀ।
ਸਰ, ਜਿਹੜੇ ਫੋਨ ਆਊਟ ਆਫ ਸਟੇਟ ਚਲੇ ਜਾਂਦੇ ਨੇ, ਪਤਾ ਲੱਗ ਜਾਂਦਾ ਵੀ ਉੱਥੇ ਪਿਆ, ਉਹਦਾ ਕੀ ਪ੍ਰੋਸੈਸ ਰਹੇਗਾ?
ਅਸੀਂ ਜੀ ਇਸ ਪੋਰਟਲ ਰਾਹੀਂ ਹੀ ਸਾਰੇ ਫੋਨ ਟਰੈਕ ਕਰਦੇ ਹਾਂ ਤੇ ਬਰਾਮਦ ਵੀ ਕਰਾਉਂਦੇ ਹਾਂ। ਇਹ ਮੈਜੋਰਿਟੀ ਫੋਨ ਆਪਣੇ ਸੂਬੇ ਵਿੱਚੋਂ ਹੀ ਬਰਾਮਦ ਹੋਇਆ ਤੇ ਜਿਹੜਾ ਅਗਰ ਕੋਈ ਬਾਹਰ ਵੀ ਗਿਆ ਹੋਏਗਾ, ਉਸ ਤੇ ਵੀ ਸਾਡੀ ਕਾਰਵਾਈ ਲਗਾਤਾਰ ਜਾਰੀ ਹੈ।
ਹੁਣ ਤੱਕ ਕਿੰਨੇ ਫੋਨ ਨੇ ਜਿਹੜੇ ਰਿਕਵਰ ਹੋ ਚੁੱਕੇ ਨੇ?
ਅੱਜ ਇਹ ਜੋ ਇੱਕ ਸੌ ਅੱਸੀ ਫੋਨ ਨੇ, ਇਸ ਤੋਂ ਇਲਾਵਾ ਅਸੀਂ ਲਗਭਗ ਚਾਰ ਸੌ ਫੋਨ ਹੋਰ ਵੀ ਉਸ ਤੋਂ ਪਹਿਲਾਂ ਦੇ ਚੁੱਕੇ ਹਾਂ ਤੇ ਅੱਜ ਹੁਣ ਇਹ ਗਿਣਤੀ ਹੋਰ ਵੱਧ ਜਾਏਗੀ। ਸਾਡੀ ਟੀਮਸ ਹਲੇ ਵੀ ਲੱਗੀਆਂ ਹੋਈਆਂ ਨੇ ਤੇ ਮੈਨੂੰ ਆਸ ਹੈ ਕਿ ਅਸੀਂ ਕੁਝ ਟਾਈਮ ਬਾਅਦ ਫਿਰ ਤੋਂ ਅਜਿਹੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਸਿਟੀਜ਼ਨਸ ਨੂੰ ਐਜ ਉਹਨਾਂ ਦੇ ਲੋਸਟ ਫੋਨ ਵਾਪਸ ਕਰ ਪਾਵਾਂਗੇ।
ਸਰ।
ਨਹੀਂ, ਅਸੀਂ ਬਰਾਮਦ ਉਹ ਵੀ ਕਰਾ ਰਹੇ ਜੀ, ਲੇਕਿਨ ਉਹ ਤਫਤੀਸ਼ ਰਾਹੀਂ ਸਾਰੇ ਹੀ ਵਾਪਸ ਮੁਹੱਈਆ ਕਰਾਏ ਜਾਣਗੇ, ਉਹ ਇਸ ਦਾ ਹਿੱਸਾ ਨਹੀਂ ਹੋਣਗੇ।
ਸਰ, ਜੇ ਕਿਸੇ ਦਾ ਫੋਨ ਗੁੰਮ ਹੁੰਦਾ ਹੈਗਾ ਤਾਂ ਘਰੇ ਬੈਠ ਕੇ ਆਨਲਾਈਨ ਵੀ ਕੰਪਲੇਂਟ ਕਰ ਸਕਦਾ ਹੈ ਜੀ? ਵੈਬਸਾਈਟ ਦੀ ਗੱਲ ਕਰੋ।
ਮੇਰੀ ਰਿਕੁਐਸਟ ਇਹ ਰਹੇਗੀ ਜੀ ਕਿ ਉਹ ਕਰ ਤਾਂ ਸਕਦੇ ਹੈ, ਲੇਕਿਨ ਅਗਰ ਉਹ ਆਪਣੇ ਨੇੜਲੇ ਸਾਂਝ ਕੇਂਦਰ ਜਾ ਕੇ ਆਪਣਾ ਜਿਹੜਾ ਪੋਰਟਲ ਦੇ ਰਜਿਸਟ੍ਰੇਸ਼ਨ ਦਾ ਸਾਰਾ ਫਾਰਮੈਟ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੈਠੇ ਹੋਏ ਘਰੇ ਪੂਰੀ ਅ, ਇਨ- ਆਪਣੇ ਸਿਟੀਜ਼ਨ ਨੂੰ ਨਾ ਪਤਾ ਹੋਵੇ ਕਿ ਕੀ ਕੀ ਉਸਨੇ ਡਿਟੇਲ ਭਰਨੀ ਹੈ, ਤਾਂ ਅਗਰ ਉਹ ਨੇੜਲੇ ਸਾਂਝ ਕੇਂਦਰ ਚਲੇ ਜਾਣਗੇ ਤਾਂ ਉਹ ਸਾਂਝ ਕੇਂਦਰ ਦੇ ਜਿਹੜੇ ਮੁਲਾਜ਼ਮ ਹੈ, ਚੰਗੇ ਤਰੀਕੇ ਨਾਲ ਡਿਟੇਲਸ ਲੈ ਕੇ ਸਾਰਾ ਉਹਨਾਂ ਦਾ ਫਾਰਮ ਵੀ ਭਰ ਦੇਣਗੇ ਤੇ ਸ- ਉਹਨਾਂ ਦਾ ਤਾਲਮੇਲ ਇੰਸਪੈਕਟਰ ਜਿਹੜੇ ਵੀ ਸਾਈਬਰ ਕ੍ਰਾਈਮ ਦੇ ਕ੍ਰਾਈਮ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਕਰਵਾ ਦੇਣਗੇ।
ਕਹਿ ਤਾ ਮੈਂ ਵੀ ਪ੍ਰੈਸ ਵਿੱਚ ਕਹਿ ਤਾ।